ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਦੋ ਵਿਸ਼ਿਆਂ ਦੇ ਉੱਤੇ ਗੱਲ ਕਰਾਂਗੇ। ਇੱਕ ਤਾਂ ਪਿਛਲੇ ਦਿਨੀ ਕੈਲੀਫੋਰਨੀਆ ਦੇ ਵਿੱਚ ਕਤਲ ਹੋਇਆ ਸੁਖਜੀਤ ਸਿੰਘ ਇਲੀਅਸ ਸੁੱਖੀ ਚਾਹਿਲ, ਕਿਸੇ ਵੇਲੇ ਖਾੜਕੂ ਸਫਾਂ 'ਚ ਵਿਚਰਦਾ, ਉੱਨੀ ਸੌ ਬਾਨਵੇਂ 'ਚ ਗੁਰਮੀਤ ਸਿੰਘ ਪਿੰਕੀ ਇੰਸਪੈਕਟਰ ਉਹਨੂੰ ਗ੍ਰਿਫਤਾਰ ਕਰਦਾ ਕਿਸੇ ਕਾਂਗਰਸੀ ਲੀਡਰ ਤੋਂ ਮੰਗੀ ਫਿਰੌਤੀ ਦੇ ਸਬੰਧ 'ਚ। ਉਸ ਤੋਂ ਇੱਕ ਡਾਇਰੀ ਮਿਲਦੀ ਆ, ਉਹਦੇ ਵਿੱਚੋਂ ਕਈ ਖਾੜਕੂਆਂ ਦੇ ਪਤੇ ਨਿਕਲੇ ਆਉਂਦੇ। ਉਸ ਤੋਂ ਬਾਅਦ ਉਹ ਪੁਲਿਸ ਦਾ ਕੈਟ ਬਣ ਜਾਂਦਾ, ਫਿਰ ਅਮਰੀਕਾ ਚਲਾ ਜਾਂਦਾ। ਹੁਣ ਉਹਦੀ ਥੋੜ੍ਹੇ ਦਿਨ ਪਹਿਲਾਂ ਕਿਸੇ ਨੇ ਉਹਨੂੰ ਖਾਣੇ ਤੇ ਸੱਦਿਆ ਸੀ ਤੇ ਅਚਾਨਕ ਉਹਦੀ ਮੌਤ ਹੋਈ ਹੈ, ਜੋ ਕਿ ਬਹੁਤ ਚਰਚਾ ਦੇ ਵਿੱਚ, ਉਹਦੇ ਤੇ ਗੱਲ ਕਰਾਂਗੇ। ਦੂਸਰੀ, ਮਾਂ-ਬਾਪ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਚੜ੍ਹਦੀ ਜਵਾਨੀ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਂਭਣ ਦੀ, ਉਹਨਾਂ ਦੇ ਪ੍ਰਤੀ ਆਪਣੇ ਵਿਚਾਰ ਕੀ ਰੱਖਣੇ ਆ, ਉਹਨਾਂ ਨੂੰ ਬਚਾ ਕੇ ਕਿਵੇਂ ਰੱਖਣਾ। ਉਹਦੇ ਵਿੱਚ ਜਿਵੇਂ ਹੁਣ ਪਹਿਲਾਂ ਆਪਣੇ ਸਾਹਮਣੇ ਸਿੱਧੂ ਮੂਸੇਵਾਲੇ ਦੇ ਕਤਲ ਦੀ ਸਾਰੀ ਹਿਸਟਰੀ ਪਈ ਆ। ਹੁਣ ਇੱਕ ਮੁੰਡਾ ਜਸਕੀਰਤ ਕੋਠੇ ਹੈਗੇ ਆ Sher Jang, district Jagraon, police district Jagraon, ਉਹਦੀ ਮੌਤ ਹੋਣੀ, ਔਰ ਜਿਹੜਾ ਇੱਕ ਗੁਰਸਿੱਖ ਮੁੰਡਾ ਜਿਹਨੇ ਕਬੂਲਨਾਮਾ ਉਹਦਾ ਕੀਤਾ। ਸਾਡੇ 'ਚ ਪੇਸ਼ੈਂਸ ਖਤਮ ਹੋ ਗਿਆ ਨੌਜਵਾਨਾਂ 'ਚ। ਅਸੀਂ ਆਪਣੇ ਬੱਚਿਆਂ ਦੇ ਉੱਤੇ ਕਿਸ ਤਰ੍ਹਾਂ ਨਜ਼ਰ ਰੱਖਣੀ ਹੈ, ਕਿਵੇਂ ਉਹਨਾਂ ਨੂੰ ਗਾਈਡ ਕਰਨਾ, ਬਹੁਤ ਵੱਡੀ ਜ਼ਿੰਮੇਵਾਰੀ ਮਾਂ-ਬਾਪ ਦੀ। ਇਹ ਜਦੋਂ ਬੱਚੇ ਜਵਾਨ ਹੁੰਦੇ ਆ ਉਦੋਂ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿੱਥੇ ਸਖਤੀ ਕਰਨੀ ਆ ਉੱਥੇ ਸਖਤੀ ਕਰੋ, ਜਿੱਥੇ ਪਿਆਰ ਕਰਨਾ ਉੱਥੇ ਪਿਆਰ ਕਰੋ, ਪਰ ਬੱਚੇ ਨੂੰ ਕਦੇ ਹਵਾ ਨਾ ਦਿਓ ਲੋੜ ਤੋਂ ਵੱਧ। ਤੇ ਦੋ ਮੇਰੀਆਂ ਨਿੱਜੀ ਬੇਨਤੀਆਂ। ਇੱਕ ਤਾਂ ਜਿਹੜਾ ਆਪਾਂ ਇਹ ਸਮਾਜ ਸੇਵਾ ਦਾ ਕੰਮ ਕਰਦੇ ਸੀਗੇ, ਉਹ ਜਿਹੜਾ ਸਾਡਾ ਹੁਣ ਕਿਉਂਕਿ ਇੱਕ ਹੋਰ ਸਮਾਜ ਸੇਵੀ ਚਰਚਾ ਦੇ ਵਿੱਚ ਆ, ਅਸੀਂ ਤਾਂ ਆਹ ਦੋ ਤਿੰਨ ਮਹੀਨੇ ਤੋਂ ਹੀ ਕੁਛ ਵੀਰਾਂ ਨੇ ਸਾਨੂੰ ਹੈਲਪ ਭੇਜੀ ਸੀ, ਉਹ ਮੇਰੀ ਹੱਥ ਬੰਨ੍ਹ ਕੇ ਅਸੀਂ ਬੇਨਤੀ ਆ ਉਹ ਹੁਣ ਵੀ ਨਾ ਭੇਜਣ ਸਾਨੂੰ, ਕਿਉਂਕਿ ਉਹਦੇ ਵਿੱਚ ਕੁਛ ਬਾਹਰਲੇ ਜ਼ਿਲ੍ਹਿਆਂ ਦੀਆਂ ਬੱਚੀਆਂ, ਕਾਲਜ ਦੀਆਂ ਬੱਚੀਆਂ ਜਿਹੜੀਆਂ ਸੀ, ਉਹਨਾਂ ਦੇ ਵਿਚਾਰੀਆਂ ਦੇ ਇੱਕ ਆਸਰਾ ਤੱਕ ਕੇ ਬੱਚੇ ਫੋਨ ਕਰ ਲੈਂਦੇ ਆ, ਉਹਨਾਂ ਦੀਆਂ ਫੀਸਾਂ ਕਿਉਂਕਿ ਉਹ ਵੱਡੀ ਅਮਾਊਂਟ ਦੀਆਂ ਸੀਗੀਆਂ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ, ਉਹਨਾਂ ਮੇਰੇ ਵੱਸੋਂ ਬਾਹਰ ਸੀ, ਪਰ ਉਹ ਅਸੀਂ ਹੁਣ ਬੰਦ ਕਰ ਦਿੱਤਾ। ਜਿਹੜੇ ਬੱਚੇ ਨੂੰ ਫੀਸ ਦੀ ਲੋੜ ਆ ਸਿੱਧਾ ਬੋਲ ਕੇ ਸੋਸ਼ਲ ਮੀਡੀਆ ਤੇ ਪਾ ਦੇਵੇ, ਬੜੇ ਲੋਕ ਮਦਦ ਕਰ ਦਿੰਦੇ ਆ।
ਇਹ ਜਿਹੜੇ ਬੱਚੇ ਕੋਈ ਸਾਡੇ ਪਿੰਡ ਦੇ ਆ, ਕੋਈ ਸਾਡੇ ਗੁਆਂਢ ਪਿੰਡ ਦੀਆਂ ਬੱਚੀਆਂ ਦੋ ਤਿੰਨ, ਉਹ ਅਸੀਂ ਜਿਵੇਂ ਪਹਿਲਾਂ ਆਪਣੇ ਕੋਲੋਂ ਕਰਦੇ ਸੀ, ਆਪਦੇ ਘਰੋਂ ਭੇਜਦੇ ਸੀ ਫੀਸ, ਉਸੇ ਤਰ੍ਹਾਂ ਚੱਲਦੀ ਰਹੂਗੀ। ਉਹ ਪਰਮਾਤਮਾ ਕਰਾਉਣ ਵਾਲਾ ਅਸੀਂ ਕੌਣ ਹੈ? ਤੇ ਬਾਕੀ ਕੋਈ ਬਾਹਰਲਾ ਵੀਰ ਮੈਨੂੰ ਕੋਈ ਐਨ ਆਰ ਆਈ ਵੀਰ ਕੋਈ ਪੈਸੇ ਨਾ ਭੇਜੇ। ਅਸੀਂ ਇਹ ਕੰਮ ਬੰਦ ਕਰ ਦਿੱਤਾ ਕਿਉਂਕਿ ਡਰ ਲੱਗਦਾ। ਪੈਸਾ ਕਮਾਉਣਾ ਹੁੰਦਾ, ਅੱਠ ਨੌ ਸਾਲ ਕਰੀਮ ਪਈ ਸੀ ਨੌਕਰੀ ਦੀ, ਬਥੇਰਾ ਕਮਾ ਸਕਦੇ ਸੀ, ਪਰ ਨਹੀਂ, ਸਾਰੀਆਂ ਗੱਲਾਂ ਪੈਸਾ ਨਹੀਂ ਹੁੰਦੀਆਂ। ਜ਼ਿੰਦਗੀ 'ਚ ਠਹਿਰਾਓ ਵੀ ਚਾਹੀਦਾ ਤੇ ਜ਼ਿੰਦਗੀ 'ਚ ਸਕੂਨ ਵੀ ਚਾਹੀਦਾ। ਮੈਂ ਇਸ ਚੀਜ਼ ਤੋਂ ਬਹੁਤ ਡਰਦਾ ਹਾਂ। ਨਿੱਜੀ ਤੌਰ ਤੇ ਜਿਹੜੇ ਇਹ ਬੇਅਦਬੀ ਵਾਲੇ ਕੇਸ ਆ, ਇਹਨਾਂ 'ਚ ਕੋਈ ਹੈਲਪ ਦੀ ਜਦੋਂ ਲੋੜ ਹੁੰਦੀ ਹੈ, ਉਹ ਮੇਰੇ ਦੋਸਤ ਤਿੰਨ ਚਾਰ ਮੁੰਡੇ ਹੈਗੇ ਆ, ਉਹ ਕਰ ਦਿੰਦੇ ਨੇ। ਉਹਨਾਂ 'ਚੋਂ ਬਾਈ ਗਰੇਵਾਲ ਨੇ ਅਮਰੀਕਾ ਤੋਂ, ਬਾਈ ਗੋਲਡੀ ਆ ਨੀਦਰਲੈਂਡ ਤੋਂ, ਬਾਈ ਬਲਵਿੰਦਰ ਆ ਇਟਲੀ ਤੋਂ, ਬਾਈ ਖਹਿਰਾ ਸਾਹਿਬ ਨੇ ਯੂ ਐਸ ਏ ਤੋਂ, ਕਰ ਦਿੰਦੇ। ਜਦੋਂ ਮੈਨੂੰ ਲੋੜ ਹੁੰਦੀ ਆ, ਉਹਨਾਂ ਨੂੰ ਮੈਂ ਮੈਸੇਜ ਲਾ ਦਿੰਦਾ, ਉਹ ਲੋੜ ਤੋਂ ਵੱਧ ਕਰ ਦਿੰਦੇ ਆ। ਮੈਂ ਉਹਨਾਂ ਦਾ ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਉਹਨਾਂ ਦੇ ਬੱਚਿਆਂ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਮੈਂ ਤਾਂ ਇਹੀ ਅਰਦਾਸ ਕਰਦਾ ਕਿ ਉਹ ਗੁਰੂ ਮਹਾਰਾਜ ਦੇ ਰਸਤੇ ਤੇ ਚੱਲਦਿਆਂ ਦੀ, ਕਿਉਂਕਿ ਇਹ ਲੜਾਈ ਮੇਰੀ ਨਿੱਜੀ ਨਹੀਂ ਹੈ, ਇਹ ਲੜਾਈ ਤੁਹਾਡੀ ਸਾਰਿਆਂ ਦੀ ਆ। ਹੁਣ ਇਹਦੇ 'ਚ ਪਿਛਲੇ ਜਿਹੜੇ ਉਤਰਾਅ ਚੜ੍ਹਾਅ ਤੁਸੀਂ ਦੇਖ ਚੁੱਕੇ ਹੋ, ਮੇਰੀ ਕਿਸੇ ਗੱਲ ਦਾ ਕੋਈ ਬੰਦਾ ਜਵਾਬ ਨਹੀਂ ਦੇ ਸਕਿਆ। ਰਹੀ ਗੱਲ, ਕੁਛ ਵੀਰਾਂ ਨੇ ਮੇਰੇ ਤੇ ਐਲੀਗੇਸ਼ਨ ਲਾਏ ਆ ਵੀ ਮੈਂ ਬਦਨਾਮ ਕਰਦਾ ਇਹਨਾਂ ਲੋਕਾਂ ਨੂੰ। ਮੈਂ ਚਿਹਰੇ ਉੱਤੋਂ ਚਿਹਰਾ ਲਾਉਣਾ, ਜਿਹੜਾ ਅਸਲ ਚਿਹਰਾ ਇਹਨਾਂ ਦਾ ਹੋਰ ਆ, ਜਿਹੜਾ ਤੁਹਾਨੂੰ ਦਿਖਾ ਰਹੇ ਉਹ ਚਿਹਰਾ ਹੋਰ ਆ। ਮੈਂ ਉਹ ਚਿਹਰੇ ਦੀ ਗੱਲ ਕਰਦਾ, ਮੈਂ ਬਦਨਾਮ ਨਹੀਂ ਕਰਦਾ। ਤੇ ਕੁਛ ਲੋਕਾਂ ਦੇ ਮੈਸੇਜ ਆ ਵੀ ਖਨੀ ਇਹਨੂੰ ਕੋਈ ਪਾਰਟੀ ਨਾਲ ਨਹੀਂ ਤੋੜਦੀ, ਇਹ ਇਸ ਕਰਕੇ ਮੈਂ ਇਹਨਾਂ ਲੋਕਾਂ ਤੋਂ ਕੀ ਲੈਣਾ, ਮੈਂ ਇਹ ਸਿਆਸਤ ਨੂੰ ਜੁੱਤੀ ਦੀ ਨੋਕ ਤੇ ਠੁਕਰਾਉਣਾ ਇਹ ਜੀ ਨੂੰ। ਮੇਰੀ ਜਿਹਦੇ ਨਾਲ ਲੱਗੀ ਹੈ ਨਾ, ਜਿਸ ਜਿਹਦੇ ਨਾਲ ਮੇਰੀ ਲੱਗੀ ਹੈ, ਉਹ ਤਾਂ ਦੀਨ ਦੁਨੀਆ ਦਾ ਵਾਲੀ ਆ, ਉਹ ਤਾਂ ਦੋਵਾਂ ਲੋਕਾਂ ਦਾ ਮਾਲਕ ਹੈ, ਲੋਕ ਦਾ ਵੀ ਤੇ ਪਰਲੋਕ ਦਾ ਵੀ। ਜਿੱਥੇ ਉਹਦੀ ਚਿੱਠੀ ਸਾਡੀ ਉਹਦੇ ਅੱਗੇ ਰੱਖੀ ਚਿੱਠੀ ਸਾਡੀ ਸੁਣੀ ਜਾਣੀ, ਉਹ ਆ ਕਿ ਦੁਨੀਆ ਸਾਡੀ ਕੀ ਸੁਣੂਗੀ। ਅਸੀਂ ਇਹੋ ਜਿਹੀ ਦੁਨੀਆ ਤੋਂ ਕੁਛ ਨਹੀਂ ਜਾਣਦੇ ਯਾਰ, ਇਹੋ ਜਿਹੇ ਭੁਲੇਖੇ ਮਨ ਚੋਂ ਕੱਢ ਦਿਓ। ਹਾਂ, ਲੜਾਈਆਂ ਵੱਡੀਆਂ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਲੜੀ ਜਾ ਸਕਦੀ, ਪਰ ਸਹਿਯੋਗ ਵੀ ਅਸੀਂ ਉਹਨਾਂ, ਮੇਰੇ ਵੀਰੇ ਜਿਉਂਦੇ ਰਹਿਣ, ਮੈਨੂੰ ਇਹਨਾਂ ਦਾ ਹੀ ਬੜਾ, ਸਾਨੂੰ ਹੋਰ ਚਾਹੀਦਾ ਹੀ ਨਹੀਂ ਕਿਸੇ ਦਾ। ਹੁਣ ਆਪਾਂ ਗੱਲ ਕਰੀਏ ਸੁੱਖੀ ਚਾਹਿਲ, ਅਮਰੀਕਾ ਦੇ ਜਿਹੜੇ ਚਰਚਾ ਦੇ ਵਿੱਚ ਹੁਣ ਕਤਲ, ਉਹਨੂੰ ਕੋਈ ਵੀਰ ਇਨਵਾਈਟ ਕਰਦਾ ਖਾਣੇ ਤੇ, ਤੇ ਖਾਣਾ ਖਾਣ ਤੋਂ ਬਾਅਦ ਉਹਦੀ ਅਚਾਨਕ ਜਿਹੜੀ ਤਬੀਅਤ ਵਿਗੜ ਜਾਂਦੀ ਹੈ ਤੇ ਮੌਤ ਹੋ ਜਾਂਦੀ ਹੈ। ਉਹਦੀ ਜਿਹੜੀ ਜ਼ਿੰਦਗੀ ਆ ਉਹ ਬੜੇ ਬੜੀ ਰੌਚਕ ਜਿਹੀ ਜ਼ਿੰਦਗੀ ਉਹ ਬੰਦੇ ਦੀ ਰਹੀ ਹੈ, ਕਿਉਂਕਿ ਇਹਨਾਂ ਲੋਕਾਂ ਦੇ ਉੱਤੇ ਹੀ ਕੇ ਪੀ ਐਸ ਗਿੱਲ ਨੇ ਬਿਆਨ ਦਿੱਤਾ ਸੀ ਕਿ ਜਿਹੜੇ ਬੱਚਿਆਂ ਦੀ ਖਾਲੜਾ ਨੌਜਵਾਨਾਂ ਦਾ ਰੌਲਾ ਪਾਉਂਦਾ, ਉਹ ਬਾਹਰਲੇ ਵਿਦੇਸ਼ਾਂ ਵਿੱਚ ਸੈੱਟ ਨੇ। ਉਹ ਇਹੋ ਜਿਹੇ ਕੁਛ ਲੋਕ ਸੀ ਜਿਨ੍ਹਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਗਈਆਂ।
ਹੁਣ ਇਹ ਜੇ ਇੱਕ ਬੰਦੇ ਦੀ ਆੜ ਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰਾਂ ਨੌਜਵਾਨ ਜਿਹੜੇ ਖਪਾ ਦਿੱਤੇ ਗਏ ਇਹ ਜੇ ਬੁੱਚੜ ਬਿਰਤੀ ਵਾਲੇ ਲੋਕਾਂ ਨੇ। ਅਸੀਂ ਵਰਦੀ ਪਾਈ, ਅਸੀਂ ਕਦੇ ਇਸ ਰਾਹ ਦੇ ਪਾਬੰਦ ਨਹੀਂ ਰਹੇ। ਉੱਨੀ ਸੌ ਬਾਨਵੇਂ ਦੇ ਵਿੱਚ ਸੁੱਖੀ ਚਾਹਲ ਇੱਕ ਕਾਂਗਰਸ ਦੇ ਲੀਡਰ ਮਲਕੀਤ ਸਿੰਘ ਬੀਰਮੀ ਨੂੰ ਇੱਕ ਫੋਨ ਮੈਸੇਜ ਭੇਜਦਾ ਵੀ ਦਸ ਲੱਖ ਰੁਪਈਆ ਸਾਨੂੰ ਫਿਰੌਤੀ ਦੇ। ਉਹ ਟਰੇਸ ਹੋ ਜਾਂਦੀ ਆ ਕਾਲ ਤੇ ਗੁਰਮੀਤ ਸਿੰਘ ਪਿੰਕੀ ਇਹਦੀ ਗ੍ਰਿਫਤਾਰੀ ਕਰ ਲੈਂਦਾ, ਨੂੰ ਗ੍ਰਿਫਤਾਰ ਕਰ ਲੈਂਦਾ। ਇੰਟਰੋਗੇਸ਼ਨ ਚੱਲਦੀ ਆ, ਕਾਫੀ ਕੁਛ ਇਹ ਬੰਦਾ ਮੰਨਿਆ। ਇਹਦੇ ਕੋਲੋਂ ਇੱਕ ਡਾਇਰੀ ਮਿਲਦੀ ਆ, ਜਿਹੜੀ ਡਾਇਰੀ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਤੱਕ ਵੀ ਲੈ ਕੇ ਜਾਂਦੀ ਆ। ਕਾਫੀ ਨਾਂ ਟਿਕਾਣੇ ਉਸ ਡਾਇਰੀ ਦੇ ਵਿੱਚ ਦਰਜ ਸੀ ਤੇ ਇਹਦੇ ਨਾਲ ਇੱਕ ਔਰਤ ਜਿਹੜੀ ਇਹਦੀ ਕਾਫੀ ਕਰੀਬੀ ਸੀ ਤੇ ਉਹ ਸਿੰਘਾਂ ਦੇ ਵੀ ਉਸ ਵੇਲੇ ਸੁਨੇਹੇ ਇੱਧਰ ਉੱਧਰ ਲਿਜਾਣ ਦਾ ਕੰਮ ਕਰਦੀ ਸੀ। ਜਿੱਥੇ ਕਿਤੇ ਜਾਣਾ ਹੁੰਦਾ ਸੀ ਸ਼ੱਕ ਨਾ ਪਵੇ ਤੇ ਉਹ ਸਿੰਘਾਂ ਦੇ ਨਾਲ ਵੀ ਜਾਂਦੀ ਸੀ ਵੀ ਸ਼ੱਕ ਨਾ ਪਵੇ। ਜਿਸ ਤਰ੍ਹਾਂ ਅਸੀਂ ਪੁਰਾਣੀ ਹਿਸਟਰੀ ਸ਼ਹੀਦ ਭਗਤ ਸਿੰਘ ਉਹਨਾਂ ਦੀ ਪੜ੍ਹਦੇ ਹਾਂ ਵੀ ਉਹ ਭਾਬੀ ਉਹਨਾਂ ਦੇ ਨਾਲ ਕਿਵੇਂ ਟ੍ਰੇਨਾਂ ਦੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਦੁਰਗਾ ਭਾਬੀ ਉਹ ਸਫ਼ਰ ਕਰਦੀ ਹੁੰਦੀ ਸੀ। ਪਰ ਉਹ ਵੀ ਜਦੋਂ ਇਹ ਫੜਿਆ ਜਾਂਦਾ ਤੇ ਉਹਨੂੰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਫਿਰ ਇਹ ਦੋਨੇ ਪੁਲਿਸ ਲਈ ਕੰਮ ਕਰਦੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਇਹਨਾਂ ਦਾ ਜਿਹੜਾ ਹੈਗਾ ਇਨਕਾਊਂਟਰ ਕਰਨ ਦੀ ਜਿਹੜੀ ਆ ਪਿੰਕੀ ਉਹਨਾਂ ਨੇ ਤਿਆਰੀ ਕਰ ਲਈ, ਪਰ ਇਹ ਅਚਾਨਕ ਜਿਹੜਾ ਹੈਗਾ ਜ਼ਿਆਦਾ ਇੰਟਰੋਗੇਸ਼ਨ ਹੋ ਜਾਂਦਾ ਤੇ ਇਹ ਬੇਹੋਸ਼ੀ ਦੀ ਹਾਲਤ 'ਤੇ ਚਲਿਆ ਜਾਂਦਾ। ਉਹ ਜਿਹੜੀ ਡਾਇਰੀ ਹੈ ਇਹਦੀ, ਉਹ ਡਾਇਰੀ ਖੋਲ੍ਹ ਕੇ ਜਦੋਂ ਪੜ੍ਹਦੇ ਆ ਤੇ ਉਹਦੇ ਵਿੱਚੋਂ ਇੱਕ ਨੰਬਰ ਮਿਲਦਾ ਦਿਲਾਵਰ ਚਹਿਲ, ਜਿਹੜਾ ਹੁਣ ਫੇਸਬੁੱਕ ਉੱਤੇ ਇਹਦਾ ਭਰਾ ਉਹ ਉਹ ਕੁਛ ਕਰਤੂਤਾਂ ਇਹਨਾਂ ਦੀਆਂ ਉਹ ਵੀ ਦੱਸ ਰਿਹਾ। ਚਲੋ ਦੁਨੀਆ ਤੋਂ ਜਿਹੜਾ ਬੰਦਾ ਚਲਾ ਗਿਆ ਉਹਦੇ ਬਾਰੇ ਕਹਿੰਦੇ ਗੱਲ ਕਰਨੀ ਤਾਂ ਨਹੀਂ ਚੰਗੀ ਹੁੰਦੀ, ਪਰ ਇਹੋ ਜਿਹੇ ਬੰਦਿਆਂ ਦੀ ਜੇ ਨਾ ਕਰੀਏ, ਹੋ ਸਕਦਾ ਇਦੋਂ ਅੱਗੇ ਆਉਣ ਵਾਲੀ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਬਹੁਤ ਕੁਝ ਸਿੱਖ ਲੈਂਦੀ ਆ। ਕਿਸੇ ਉੱਤੇ ਅੰਨ੍ਹਾ ਭਰੋਸਾ, ਕਿਉਂਕਿ ਮੈਂ ਜਿਹੜੀ ਪਹਿਲਾਂ ਵੀ ਵੀਡੀਓ ਕੀਤੀ ਸੀ ਵੀ ਕੱਚੇ ਬੰਦੇ ਬੜਾ ਨੁਕਸਾਨ ਕਰ ਜਾਂਦੇ ਆ। ਇਹ ਬੰਦਾ ਜਦੋਂ ਇਹਨੂੰ ਜਦੋਂ ਹੋਸ਼ ਆਉਂਦੀ ਆ ਤੇ ਜਿਹੜੀ ਇੰਟਰੋਗੇਸ਼ਨ ਟੀਮ ਇਹਨੂੰ ਪੁੱਛਦੀ ਆ ਵੀ ਇਹ ਬੰਦਾ ਕੌਣ ਹੈ। ਅਸਲ ਵਿੱਚ ਇਹਦਾ ਭਰਾ ਗੁਰਮੀਤ ਪਿੰਕੀ ਦਾ ਦੋਸਤ ਸੀਗਾ ਯੂਨੀਵਰਸਿਟੀ ਤੋਂ। ਉਹ ਫਿਰ ਜਿਹੜਾ ਗੁਰਮੀਤ ਪਿੰਕੀ ਕੋਲੇ ਫੋਨ ਸੀ ਤੇ ਜਿਹੜਾ ਡਾਇਰੀ 'ਚ ਇਹਦੀ 'ਚ ਲਿਖਿਆ ਹੋਇਆ ਫੋਨ ਸੀ, ਉਹ ਮੈਚ ਕਰ ਜਾਂਦਾ। ਫਿਰ ਉਹਦੇ ਨਾਲ ਗੱਲ ਕਰਦਾ, ਫਿਰ ਇਹਦੀ ਜਾਨ ਬਚਦੀ ਆ। ਉਸੇ ਕਰਕੇ ਉਹ ਕੇ ਪੀ ਐਸ ਗਿੱਲ ਦੇ ਨਾਲ ਗੱਲਬਾਤ ਕਰਦਾ, ਫਿਰ ਇਹਦੀ ਜਾਨ ਬਚ ਜਾਂਦੀ ਹੈ। ਫਿਰ ਇਹ ਪੁਲਿਸ ਲਈ ਕੰਮ ਕਰਨਾ ਸ਼ੁਰੂ ਕਰ ਦਿੰਦਾ ਤੇ ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਇਸ ਬੰਦੇ ਨੇ ਜਿਹੜੇ ਖਾੜਕੂ ਉਸ ਵੇਲੇ ਫੜਵਾਏ ਫੜਵਾਏ, ਜਿਨ੍ਹਾਂ ਦੇ ਵਿੱਚ ਕਿਉਂਕਿ ਇਹ ਫਰਵਰੀ ਦੇ ਐਂਡ ਤੇ ਫੜਿਆ ਜਾਂਦਾ ਕਾਫੀ ਟਾਈਮ ਇਹਨੂੰ ਪੁਲਿਸ ਕੋਲ ਰੱਖਦੀ ਆ। ਜੁਲਾਈ ਦੇ ਵਿੱਚ ਉਨੱਤੀ ਜੁਲਾਈ ਨੂੰ ਉੱਨੀ ਸੌ ਬਾਨਵੇਂ ਨੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਐਨਕਾਊਂਟਰ ਹੋ ਜਾਂਦਾ, ਉਹ ਮਾਰਿਆ ਜਾਂਦਾ ਐਨਕਾਊਂਟਰ 'ਚ। ਉਸ ਤੋਂ ਬਾਅਦ ਫਿਰ ਇਹਨੂੰ ਅਮਰੀਕਾ ਭੇਜ ਦਿੱਤਾ ਜਾਂਦਾ। ਇਹ ਨਹੀਂ ਗਿਆ, ਹੋਰ ਵੀ ਇਹਦੇ ਨਾਲ ਕਈ ਸੀ। ਇੱਕ ਸੈਦਪੁਰੀਆ ਹੁੰਦਾ ਸੀ, ਉਹ ਵੀ ਇਹਦੇ ਨਾਲ ਅਮਰੀਕਾ ਨੂੰ ਚਾੜਿਆ। ਹੋਰ ਕਈ ਬੈਠੇ ਆ ਉੱਥੇ ਇੰਗਲੈਂਡ 'ਚ ਬੈਠੇ ਨੇ, ਜਿਹੜੇ ਸਾਰੇ ਆਪਦੇ ਨਾਲ ਦੇ ਮਰਵਾ ਕੇ ਅੱਜ ਉੱਥੇ ਫਿਰ ਨੌਜਵਾਨਾਂ ਨੂੰ ਭੜਕਾਈ ਜਾਂਦੇ ਆ। ਤੇ ਨੌਜਵਾਨੀ ਨੂੰ ਚਾਹੀਦਾ ਇਹੋ ਜਿਹੇ ਲੋਕਾਂ ਦੀਆਂ ਟਰੈਪ ਦੇ ਵਿੱਚ ਨਾ ਫਸੋ। ਜਿਹੜੇ ਆਪ ਮੈਦਾਨ ਛੱਡ ਕੇ ਭੱਜ ਗਏ, ਉਹਨਾਂ ਤੇ ਕਦੇ ਵਿਸ਼ਵਾਸ ਨਾ ਕਰੋ। ਸਿਆਣੇ ਕਹਿੰਦੇ ਜਿਹੜੇ ਮੈਦਾਨ ਦੇ ਗਾਂਡੂ ਹੁੰਦੇ ਆ, ਉਹ ਦੁਨੀਆ 'ਚ ਵੀ ਗਾਂਡੂ ਹੀ ਗਿਣੇ ਜਾਂਦੇ ਆ। ਇਹਦਾ ਗੁੱਸਾ ਨਾ ਕਰਿਓ ਸ਼ਬਦ, ਕਿਉਂਕਿ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ, ਕਿਉਂਕਿ ਇਹੋ ਜਿਹੇ ਲੋਕਾਂ ਵਾਸਤੇ ਵਰਤਣਾ ਪੈਂਦਾ। ਹੁਣ ਇਹਦੀ ਮੌਤ ਹੋਈ ਆ। ਮੌਤ ਤੋਂ ਬਾਅਦ ਜਿਹੜੀਆਂ ਭਾਰਤੀ ਖੁਫੀਆ ਏਜੰਸੀਆਂ ਜਿਹੜੀਆਂ ਹੈਗੀਆਂ, ਉਹਦੇ ਉੱਤੇ ਬੜੀ ਡੂੰਘਾਈ ਦੇ ਵਿੱਚ ਜਾਂਚ ਕਰ ਰਹੀਆਂ, ਕਿਉਂਕਿ ਇਹ ਕੰਮ ਕਰਦਾ ਸੀ ਇਹਨਾਂ ਲਈ ਉੱਥੇ ਵੀ, ਕਿਉਂਕਿ ਜਿਹੜੀ ਖਾਲਿਸਤਾਨ ਮੂਵਮੈਂਟ ਜਿਹੜੀ ਬਾਹਰ ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਗੁਰਪਤਵਾ ਗੁਰਪਤਵੰਤ ਪੰਨੂ ਹੋਣੀ ਚਲਾ ਰਹੇ ਆ, ਇਹ ਉਹਨਾਂ ਦੇ ਖਿਲਾਫ ਬਿਆਨ ਵੀ ਦਿੰਦਾ ਰਹਿੰਦਾ ਸੀਗਾ ਹੋਰ ਵੀ। ਪਰ ਮੈਂ ਇਹ ਵੀ ਕਹਿੰਦਾ ਵੀ ਨੌਜਵਾਨ ਇਹਨਾਂ ਦੇ ਟਰੈਪਾਂ 'ਚ ਨਾ ਫਸਣ। ਅੱਜ ਜਿਹੜੀ ਲੜਾਈ ਆ, ਅੱਜ ਹੈਗੀ ਆ ਕਲਮ ਅਤੇ ਕਿਤਾਬ ਦੇ ਨਾਲ ਦਿਮਾਗ ਦੀ ਲੜਾਈ। ਤੁਹਾਡੇ ਹੱਡ ਕਟਾਉਂਦੇ ਲੋਕ, ਤੁਹਾਨੂੰ ਉਕਸਾ ਕੇ ਥੋੜ੍ਹੇ ਜਿਹੇ ਗਰੀਬ ਘਰਾਂ ਦੇ ਬੱਚਿਆਂ ਨੂੰ ਇਹ ਟਰੈਪ ਕਰ ਲੈਂਦੇ ਆ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਲਾਲਚ ਦੇ ਕੇ ਗਲਤ ਕੰਮ ਉਹਨਾਂ ਤੋਂ ਕਰਵਾ ਲੈਂਦੇ ਆ, ਕੋਈ ਉੱਥੇ ਨਾਅਰੇ ਲਿਖਾ ਤੇ, ਕਿਤੇ ਝੰਡਾ ਚੜਵਾਤਾ, ਉਹਦੇ ਨਾਲ ਕੀ ਹੋ ਜਾਊਗਾ? ਉਹ ਤੁਸੀਂ ਉਹਦੇ ਨਾਲ ਉਦੋਂ ਦੁੱਗਣੀਆਂ ਤਿੱਗਣੀਆਂ ਚੱਕਰਾਂ 'ਚ ਫਸ ਜਾਂਦੇ ਹੋ ਔਰ ਨਾਲੇ ਹੱਡ ਕਟਾਉਣੇ ਆ। ਇਹਨਾਂ ਦੇ ਟਰੈਪਾਂ 'ਚ ਨਾ ਫਸੋ। ਆਪਦੀ ਕੌਮ ਲਈ, ਆਪਦੇ ਖਿੱਤੇ ਲਈ ਕੁਝ ਕਰਨਾ ਹੈ ਤੇ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਤੁਹਾਨੂੰ ਕਿਤਾਬ ਹੱਥ 'ਚ ਲੈਣੀ ਪਊ। ਕਿਤਾਬ ਹੱਥ ਵਿੱਚ ਲੈ ਕੇ ਤੁਰਨ ਵਾਲੇ ਲੋਕਾਂ ਨੇ ਯੁੱਗ ਬਦਲਤੇ। ਡਾਕਟਰ ਅੰਬੇਦਕਰ ਦਾ ਇਤਿਹਾਸ ਤੁਹਾਡੇ ਸਾਹਮਣੇ ਪਿਆ, ਕਿਉਂਕਿ ਉਸ ਵੇਲੇ ਵੀ ਉਹਨਾਂ ਨੇ ਕਿਤਾਬ ਤੇ ਯਕੀਨ ਕੀਤਾ ਤੇ ਅੱਜ ਦਾ ਤਾਂ ਜ਼ਮਾਨਾ ਹੀ ਟੈਕਨੋਲੋਜੀ ਤੇ ਐਜੂਕੇਸ਼ਨ ਦਾ। ਈਰਾਨ ਅਤੇ ਇਜ਼ਰਾਈਲ ਦੀ ਜੰਗ ਤੁਹਾਡੇ ਸਾਹਮਣੇ ਪਈ ਆ। ਜੇਕਰ ਉਹ ਟੈਕਨੋਲੋਜੀ ਤੇ ਕੰਮ ਨਾ ਕਰਦੇ ਤੇ ਇਜ਼ਰਾਈਲ ਦੇ ਅੱਗੇ ਕਦੇ ਨਾ ਖੜ ਸਕਦੇ, ਤੇ ਅਮਰੀਕਾ ਦੇ ਲੋਕ ਕਦੇ ਸੜਕਾਂ ਤੇ ਹੱਥ ਬੰਨ੍ਹ ਕੇ ਨਾ ਨਿਕਲਦੇ ਵੀ ਪੀਸ ਪੀਸ ਕਦੇ ਨਾ ਕਹਿੰਦੇ। ਇਹ ਟੈਕਨੋਲੋਜੀ ਦੀ, ਸਾਇੰਸ ਦੀ ਕਰਾਮਾਤ ਹੈ। ਸਮੇਂ ਦੇ ਹਾਣ ਦਾ ਤੁਹਾਨੂੰ ਬਣਨਾ ਪਊ। ਇਹ ਜਿਹੜੀ ਇਹਦੀ ਸਟੋਰੀ ਹੁਣ ਵੀ ਜਿਹੜੇ ਇਹਦੇ ਕੁਛ ਜਿਹੜੇ ਕੁਛ ਇਹਦੇ ਲੋਕ ਹੱਕ 'ਚ ਬੋਲ ਰਹੇ ਆ, ਕੁਛ ਖਿਲਾਫ ਬੋਲ ਰਹੇ ਆ, ਪਰ ਉਸ ਵੇਲੇ ਇਹ ਬੰਦਾ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਇਹਦੇ ਨਾਲ ਜਿਹੜੇ ਵਿਚਰਦੇ ਖਾੜਕੂ ਸਨ ਉਹਨਾਂ ਦਾ ਕਰਕੇ ਗਿਆ। ਔਰ ਜਿੰਨੇ ਵੀ ਅਮਰੀਕਾ 'ਚ ਇਹ ਬੈਠੇ ਆ, ਇਹ ਡਬਲ ਚਿਹਰੇ ਲੈ ਕੇ ਬੈਠੇ ਆ, ਇਹ ਬਹੁਤ ਬਹੁਤ ਪੁੱਤ ਮਰਵਾ ਕੇ ਮਾਵਾਂ ਦੇ ਇੱਥੋਂ ਗਏ ਨੇ।
ਤੇ ਮੈਂ ਕਹਿੰਦਾ ਵੀ ਇਹਨਾਂ ਫੋਕੇ ਨਾਅਰਿਆਂ ਦੇ ਮਗਰ ਲੱਗਣ ਵਾਲੇ ਨੌਜਵਾਨਾਂ ਨੂੰ ਚਾਹੀਦਾ, ਉਸ ਵੇਲੇ ਤਾਂ ਮਾਵਾਂ ਕੋਲੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੁੱਤ ਸੀਗੇ, ਕਿਸੇ ਦੀ ਜੜ ਲੱਗੀ ਰਹਿ ਗਈ, ਤੇ ਅੱਜ ਕੱਲ੍ਹ ਤਾਂ ਬਹੁਤਿਆਂ ਦੇ ਕੋਲੇ ਇੱਕ ਇੱਕ ਹੀ ਆ। ਤੇ ਜਦੋਂ ਆ ਰੋਜ਼ ਅਦਾਲਤਾਂ ਵਿੱਚ ਆਪਾਂ ਸਜ਼ਾਵਾਂ ਹੁੰਦੀਆਂ ਵੇਹਨੇ ਆ, ਤੇ ਜਦੋਂ ਮਾਤਾ ਮਾਤਾ ਭੈਣਾਂ ਬੀਬੀਆਂ ਉੱਥੇ ਰੋਂਦੀਆਂ, ਕਦੇ ਉਹਨਾਂ ਨੂੰ ਜਾ ਕੇ ਪੁੱਛਿਓ ਤੇ ਉਹਨਾਂ ਚੋਂ ਇਹ ਦੇਖ ਲਿਆ ਕਰੋ ਵੀ ਕੱਲ੍ਹ ਨੂੰ ਜੇ ਤੁਸੀਂ ਇਹਨਾਂ ਲੋਕਾਂ ਦੇ ਹੱਥੇ ਚੜ੍ਹਦੇ ਹੋ ਤੇ ਉਹਨਾਂ ਵਿੱਚ ਇੱਕ ਤੁਹਾਡੀ ਮਾਂ ਵੀ ਖੜੂਗੀ ਕੱਲ੍ਹ ਨੂੰ ਇੱਥੇ, ਤੁਹਾਡੀ ਭੈਣ ਵੀ ਇੱਥੇ ਖੜੂਗੀ, ਇਸੇ ਤਰ੍ਹਾਂ ਹੀ ਉਹ ਧਾਹਾਂ ਮਾਰ ਕੇ ਰੋਊਗੀ ਤੇ ਤੁਹਾਡੀਆਂ ਲਾਸ਼ਾਂ ਉੱਤੇ ਖੱਟੀ ਖਾਣੀ ਇਹਨਾਂ ਲੋਕਾਂ ਨੇ, ਇਹਨਾਂ ਯਾਦ ਰੱਖਿਓ। ਹੁਣ ਇਹਦੇ ਤੇ ਬਾਕੀ ਵਿਸਤਾਰ ਨਾਲ ਗੱਲ ਕਰਾਂਗੇ। ਦੂਜੀ ਅੱਜ ਆਪਾਂ ਗੱਲ ਕਰਦੇ ਹਾਂ ਕੋਠੇ ਸ਼ੇਰ ਜੰਗ ਵਾਲੇ ਨੌਜਵਾਨ ਜਸਕੀਰਤ ਦਾ ਕਤਲ। ਕਿੰਨਾ ਪੇਸ਼ੈਂਸ ਜਿਹੜਾ ਹੈਗਾ ਨੌਜਵਾਨੀ ਚੋਂ ਖਤਮ ਹੋ ਗਿਆ। ਆਪਣਿਆਂ ਨੂੰ ਮਾਰਨ ਦੇ ਵਿੱਚ ਹੀ ਆਪਣੇ ਭੈਣ ਭਰਾਵਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਅਸੀਂ ਕਤਲ ਕਰਕੇ ਬੜੇ ਸ਼ਾਨ ਦੇ ਨਾਲ ਅਸੀਂ ਸੋਸ਼ਲ ਮੀਡੀਆ ਤੇ ਦੱਸਦੇ ਹਾਂ ਵੀ ਇਹਨੂੰ ਮੈਂ ਮਾਰਿਆ। ਉਹ ਯਾਰ ਤੁਸੀਂ ਵੀ ਤੁਸੀਂ ਕਿਹੜਾ ਹੁਣ ਬਚੇ ਰਹਿ ਜਾਓਗੇ? ਜੇ ਤੁਸੀਂ ਉਹਦੇ ਬੱਚੇ ਉਹਦਾ ਪਰਿਵਾਰ ਰੋਲ ਦਿੱਤਾ ਤੇ ਤੁਹਾਡਾ ਸਾਰੀ ਉਮਰ ਕਚਹਿਰੀਆਂ 'ਚ ਰੋਲਣਾ। ਪਤਾ ਨਹੀਂ ਕਿੰਨੀਆਂ ਅੱਖਾਂ ਨੇ ਤੁਹਾਡੀਆਂ ਘਰ ਵਾਲੀਆਂ, ਤੁਹਾਡੀਆਂ ਭੈਣਾਂ ਜਿਹੜੀਆਂ ਤੁਹਾਡੇ ਮਗਰ ਤਰੀਕਾਂ ਤੇ ਜਾਂਦੀਆਂ, ਖਾਣ ਵਾਲੀਆਂ ਅੱਖਾਂ ਨਾਲ ਲੋਕ ਦੇਖਦੇ ਆ। ਕੋਈ ਇੱਜ਼ਤ ਨਹੀਂ ਬਚਦੀ, ਕੋਈ ਕਰੈਕਟਰ ਨਹੀਂ ਰਹਿ ਜਾਂਦਾ। ਇੱਕ ਦੋ ਮਿੰਟ ਦੀ ਬਦਮਾਸ਼ੀ ਸਾਰੀ ਉਮਰ ਦਾ ਰੋਣਾ ਤੁਹਾਨੂੰ ਦੇ ਕੇ ਜਾਂਦੀ ਹੈ। ਤੁਸੀਂ ਕੰਧਾਂ 'ਚ ਸਿਰ ਮਾਰਨੇ ਜੇਲ੍ਹਾਂ 'ਚ ਜਾ ਕੇ। ਸਭ ਤੋਂ ਔਖੀ ਜ਼ਿੰਦਗੀ 'ਚ ਹੁੰਦੀ ਹੈ ਜੇਲ੍ਹ ਕੱਟਣੀ। ਕਈ ਮੁੰਡੇ ਗੈਂਗਸਟਰਾਂ ਦੀਆਂ ਮੈਂ ਪੇਸ਼ੀਆਂ ਲੈ ਕੇ ਆਉਂਦਾ ਰਿਹਾ, ਉਹ ਕਹਿੰਦੇ ਸੀ ਜੀ ਸਾਥੋਂ ਜੇਲ੍ਹ ਨਹੀਂ ਕੱਟੀ ਜਾਣੀ ਜਾਂਦੀ। ਉਹ ਭੱਜ ਭਗੌੜੇ ਹੋ ਜਾਂਦੇ ਸੀ, ਬਾਹਰ ਆ ਕੇ ਭੱਜ ਜਾਂਦੇ ਸੀ। ਉਸ ਤੋਂ ਬਾਅਦ ਫਿਰ ਸਿੱਧਾ ਜਿਹੜਾ ਰਾਹ ਉਹੀ ਰਹਿ ਗਿਆ ਜਿਹੜਾ ਸਿੱਧਾ ਸਿਵਿਆਂ ਨੂੰ ਲੈ ਕੇ ਜਾਂਦਾ। ਦਵਿੰਦਰ ਬੰਬੀਹੇ ਦੀ ਗੱਲ ਅਗਲੀ ਕਿਤੇ ਵੀਡੀਓ 'ਚ ਤੁਹਾਨੂੰ ਮੈਂ ਸਾਰੀ ਜ਼ਿਕਰ ਕਰੂੰਗਾ ਵੀ ਕਿੰਨਾ ਉਹ ਜੇਲ੍ਹ ਤੋਂ ਡਰਦਾ ਸੀ ਬੰਦਾ। ਗੁਨਾਹ ਓਡਾ ਨਹੀਂ ਸੀਗਾ ਜਿੰਨਾ ਉਹਦੇ ਤੇ ਮੜ੍ਹ ਦਿੱਤਾ ਗਿਆ। ਇਹ ਜਸਕੀਰਤ ਦੀ ਤਰ੍ਹਾਂ ਹੀ ਮਾਂ ਪਿਓ ਦੇ ਜਿਹੜੇ ਮਾਂ ਪਿਓ ਜਦੋਂ ਆਪਦੇ ਬੱਚਿਆਂ ਨੂੰ, ਜਦੋਂ ਬੱਚੇ ਤਰੱਕੀ ਕਰਦੇ ਆ, ਉਦੋਂ ਤਾਂ ਉਹਨਾਂ ਦੀ ਦੁੱਗਣੀ ਜ਼ਿੰਮੇਵਾਰੀ ਬਣ ਜਾਂਦੀ ਵੀ ਆਪਦੇ ਬੱਚੇ ਨੂੰ ਆਪਦੇ ਖੰਭਾਂ ਥੱਲੇ ਦੇ ਕੇ ਕਿਵੇਂ ਰੱਖਣਾ। ਸਾਡੇ ਇੱਕ ਪੁਲਿਸ ਮੁਲਾਜ਼ਮ ਦਾ ਮੁੰਡਾ ਇਸੇ ਤਰ੍ਹਾਂ ਹੀ ਬਠਿੰਡੇ ਆਈਲੈਟਸ ਕਰਨ ਲਾਤਾ ਉਹਨੇ। ਉਹ ਗੱਡੀ ਤੇ ਜਾਂਦਾ ਸੀ, ਉੱਥੇ ਕਿਸੇ ਦੇ ਬਾਰ ਵਿੱਚ ਗੱਡੀ ਖੜ੍ਹੀ ਕਰਦਾ ਸੀ। ਉਸ ਬੰਦੇ ਨੇ ਦੋ ਤਿੰਨ ਵਾਰ ਉਹਨੂੰ ਕਿਹਾ ਵੀ ਸਾਡੇ ਯਾਰ ਬਾਰ 'ਚ ਗੱਡੀ ਨਾ ਖੜ੍ਹੀ ਕਰਿਆ ਕਰ, ਤੁਸੀਂ ਪੜ੍ਹਨ ਆਉਂਦੇ ਆ ਠੀਕ ਆ, ਜਿਹਦੇ ਪੜ੍ਹਨ ਆਉਂਦੇ ਉੱਥੇ ਉਹਦੇ ਘਰੇ ਖੜ੍ਹੀ ਕਰੋ ਜਾਂ ਆਪਦੀ ਸਾਈਡ 'ਤੇ ਲਾਓ, ਮੇਰਾ ਧੀਆਂ ਦਾ ਘਰ ਹੈ, ਇੱਥੇ ਗੱਡੀ ਨਾ ਖੜ੍ਹੀ ਕਰਿਓ। ਉਹਨੇ ਆਪਦੇ ਪਿਓ ਨੂੰ ਦੱਸਿਆ, ਉਹਦਾ ਪਿਓ ਕਹਿੰਦਾ ਕੋਈ ਗੱਲ ਨਹੀਂ ਮੈਂ ਬੈਠਾ।
ਇੱਕ ਦਿਨ ਉਹਨੇ ਖੜੀ ਕੀਤੀ, ਉਹਦਾ ਕਾਕਾ ਨਾ ਖੜੀ ਕਰ, ਉਹਦਾ ਗਲੀ ਕਿਹੜਾ ਤੇਰੇ ਪਿਓ ਦੀ, ਕਹਿੰਦਾ ਇੱਥੇ ਹੀ ਖੜੂਗੀ। ਚਲੋ ਇੰਨੀ ਗੱਲ ਕਹਿ ਕੇ ਉਹ ਇੰਸਟੀਚਿਊਟ ਦੇ ਅੰਦਰ ਵੜ ਗਿਆ। ਜਦੋਂ ਉਹ ਬਾਹਰ ਆਇਆ ਤੇ ਉਦੋਂ ਉਹ ਵੀ ਦੋ ਪੈਗ ਲਾ ਕੇ ਤੇ ਬੰਦੂਕ ਲੈ ਕੇ ਘਰ ਦਾ ਮਾਲਕ ਉੱਥੇ ਬੈਠਾ ਸੀ। ਕਹਿੰਦਾ ਹੁਣ ਖੜੀ ਇੱਥੇ ਹੀ ਕਰਿਆ ਕਰੇਗਾ? ਕਹਿੰਦਾ ਇੱਥੇ ਖੜੂਗੀ। ਉਹਨੇ ਮਾਰਿਆ ਫਿਰ ਮੁੰਡਾ ਮਾਰਤਾ, ਇਕੱਲਾ ਮੁੰਡਾ ਸੀ। ਮੁੜ ਕੇ ਵਿਯੋਗ ਹੀ ਨਹੀਂ ਝੱਲਿਆ ਗਿਆ ਤੇ ਥਾਣੇਦਾਰ ਸਾਹਿਬ ਵੀ ਛੇ ਕੁ ਮਹੀਨਿਆਂ ਦੇ ਵਿੱਚ ਉਹ ਕਿੱਥੇ ਪੁੱਤਾਂ ਦੇ ਵਿਯੋਗ ਝੱਲਣੇ ਸੌਖੇ ਹੁੰਦੇ, ਉਹ ਵੀ ਦੁਨੀਆ ਤੋਂ ਚਲਾ ਗਿਆ। ਕਿਤੇ ਉਸ ਦਿਨ ਆਪਦੇ ਬੱਚੇ ਦੇ ਕੰਨ ਖਿੱਚੇ ਹੁੰਦੇ। ਮੇਰਾ ਬੇਟਾ, ਮੈਂ ਮੋਗੇ ਲੱਗਿਆ ਸੀ, ਕਿਤੇ ਨਾਕੇ ਤੇ ਪੁਲਿਸ ਰੋਕ ਲੈਂਦੇ ਸਾਡੇ ਨਾਕੇ ਵਾਲੇ ਮੁੰਡੇ, ਤੇ ਉਹਨੇ ਦੱਸਤਾ ਵੀ ਮੈਂ ਸਤਪਾਲ ਸਿੰਘ ਦਾ ਮੁੰਡਾ ਜੀ, ਜਿਹੜੇ ਸੀ ਆਈ ਏ ਲੱਗੇ। ਉਹ ਕਹਿੰਦੇ ਚਲੋ ਇੰਚਾਰਜ ਕਹਿੰਦਾ ਗੱਲ ਕਰਾ ਦਿਓ। ਮੇਰੇ ਨਾਲ ਗੱਲ ਕਰਾਈ, ਕਹਿੰਦਾ ਤੁਹਾਡਾ ਬੇਟਾ? ਮੈਂ ਕਿਹਾ ਹਾਂਜੀ। ਮੈਂ ਕੀ ਗੱਲ ਆ? ਕਹਿੰਦਾ ਜੀ ਉਹਦੇ ਕੋਲ ਕਾਗ ਆਰ ਸੀ ਹੈ ਨਹੀਂ, ਕਾਗਜ਼ ਹੈ ਨਹੀਂ। ਮੈਂ ਕਹਿੰਦਾ ਚਲਾਨ ਕੱਟ ਦੇ। ਉਹ ਕਹਿੰਦਾ ਨਹੀਂ ਯਾਰ ਭਤੀਜਾ ਸਾਡਾ। ਮੈਂ ਨਾ, ਮੈਂ ਜ਼ਿਆਦਾ ਚਲਾਨ ਕੱਟਦੇ ਨਹੀਂ, ਮੈਂ ਤੇਰੀ ਕੰਪਲੇਂਟ ਕਰੂੰਗਾ, ਮੈਨੂੰ ਤੇਰੇ ਨਾਲ ਗੁੱਸਾ ਕੋਈ ਨਹੀਂ, ਇਹਨੂੰ ਇੱਕ ਚਲਾਨ ਕੱਟੇਗਾ ਇਹਨੂੰ ਅਕਲ ਆ ਜਾਊਗੀ। ਉਹਨੇ ਕੱਟਤਾ। ਮੈਂ ਕਿਹਾ ਇਹ ਨਾ ਸਮਝੀ ਵੀ ਤੂੰ ਮੇਰੇ ਮੁੰਡੇ ਦਾ ਚਲਾਨ ਕੀਤਾ, ਮੈਨੂੰ ਕੋਈ ਤੇਰੇ ਤੇ ਗੁੱਸਾ ਹੈ? ਕੋਈ ਗੁੱਸਾ ਨਹੀਂ, ਮੈਂ ਤਾਂ ਤੈਨੂੰ thanks ਥੈਂਕਸਫੁਲ ਕਰਦਾ ਵੀ ਤੂੰ ਮੇਰੇ ਬੇਟੇ ਦਾ ਚਲਾਨ ਕੱਟਿਆ। ਮੈਂ ਕਿਹਾ ਵੀ ਲੈ ਪੁੱਤ ਹੁਣ ਪੇਪਰ ਤਿਆਰ ਕਰ ਇਹਦੇ ਮੋਟਰਸਾਈਕਲ ਦੇ। ਪੰਦਰਾਂ ਵੀਹ ਦਿਨ ਗਰਮੀ ਦੇ ਵਿੱਚ ਉੱਥੇ ਕਦੇ ਡੀ ਟੀ ਓ ਦਫ਼ਤਰ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਤਿੰਨ ਗੇੜੇ ਚਲਾਨ ਭਰਦੇ ਦੇ ਲਾਗੇ। ਇੰਨੀ ਕੁ ਅਕਲ ਆ ਗਈ, ਘਰੋਂ ਤੁਰਨ ਲੱਗਾ ਕੱਲੀ ਕੱਲੀ ਚੀਜ਼ ਚੈੱਕ ਕਰਕੇ ਤੁਰਦਾ ਸੀ। ਤੇ ਜੇ ਮੈਂ ਉਹ ਤੋਂ ਛੁਡਾ ਦਿੰਦਾ ਤੇ ਉਹਨੇ ਕਹਿਣਾ ਮੇਰਾ ਪਿਓ ਇੱਥੇ ਥਾਣੇਦਾਰ, ਮੈਨੂੰ ਕੌਣ ਰੋਕਣ ਵਾਲਾ। ਚਲਾਨ ਤੋਂ ਛੁਡਵਾਇਆ ਤੇ ਪਤਾ ਨਹੀਂ ਉਹ ਕਿੱਥੇ ਜਾ ਕੇ ਖੜਦਾ। ਇੱਕ ਗੈਂਗਸਟਰ ਨੇ ਮੇਰੇ ਮੁੰਡੇ ਨਾਲ ਯਾਰੀ ਪਾ ਲਈ, ਮੈਂ ਉਹਦੇ ਵੀ ਚੁੰਗਲ ਚੋਂ ਬੜੇ ਤਰੀਕੇ ਨਾਲ ਉਹਦਾ ਜਵਾਕ ਕੱਢਿਆ। ਤੇ ਮੈਂ ਜਦੋਂ ਉਹ ਉੱਥੇ ਕੈਨੇਡਾ ਪਹੁੰਚ ਗਿਆ, ਮੈਂ ਕਿਹਾ ਪੁੱਤ ਕਿਵੇਂ ਆ ਕੈਨੇਡਾ? ਕਹਿੰਦਾ ਬਹੁਤ ਵਧੀਆ। ਤੇ ਮੈਂ ਕਿਹਾ ਤੇਰਾ ਯਾਰ ਬੈਠਾ ਨਾਭੇ, ਹੁਣ ਪੁੱਤ ਕੰਪੈਰੀਜ਼ਨ ਕਰ ਲਾ ਨਾਭੇ ਦਾ ਤੇ ਕੈਨੇਡਾ ਦਾ ਫਰਕ ਕੀ ਆ। ਬੱਚਿਆਂ ਨੂੰ ਥੋੜ੍ਹਾ ਜਿਹਾ ਝਿੜਕ ਲਓਗੇ, ਬੱਚਿਆਂ ਤੇ ਸਖਤੀ ਵਰਤ ਲਓਗੇ ਤੇ ਬੱਚੇ ਸੂਤ ਹੋ ਜਾਂਦੇ ਹੁੰਦੇ ਆ। ਅਗਰ ਤੁਸੀਂ ਬੱਚਿਆਂ ਨੂੰ ਹੱਲਾਸ਼ੇਰੀ ਦਿਓਗੇ ਤੇ ਜੇ ਆਪਦੇ ਬੱਚੇ ਨੂੰ ਕਹੋਗੇ ਕੋਈ ਗੱਲ ਨਹੀਂ, ਉਹ ਤਾਂ ਅੱਗੇ ਹੀ ਅੱਗ ਹੈ ਤੇ ਤੁਸੀਂ ਉੱਤੇ ਪੈਟਰੋਲ ਪਾਉਣ ਦਾ ਕੰਮ ਕਰਦੇ ਹੋ। ਫਿਰ ਜਿਹੜੇ ਜ਼ਿੰਦਗੀ ਦੇ ਇਹ ਘਾਟੇ ਆ ਕਿੰਨੇ ਮਹਿੰਗੇ ਪੈ ਜਾਂਦੇ ਆ। ਆ ਤੁਸੀਂ ਦੋ ਘਟਨਾਵਾਂ ਦਾ ਤੁਹਾਨੂੰ ਮੈਂ ਦੱਸ ਦਿੱਤਾ।
ਤੇ ਮੈਂ ਮੈਨੂੰ ਪਤਾ ਹੈ, ਮੈਂ ਮੇਰੇ ਕੋਲੇ ਕੰਟੈਂਟ ਇਹੋ ਜਿਹੇ ਪਏ ਹੈ, ਮੈਂ ਪਾ ਦਿਆਂ, ਮੇਰੀਆਂ ਲੱਖਾਂ 'ਚ ਵੀਡੀਓ ਜਾ ਸਕਦੀਆਂ, ਪਰ ਅਸੀਂ ਇਹ ਕੰਮ ਕਦੇ ਨਹੀਂ ਕਰਦੇ, ਨਾ ਅਸੀਂ ਕਰਾਂਗੇ। ਸਾਡੀ ਲੜਾਈ ਹੋਰ ਆ, ਸਾਡਾ ਮਿਸ਼ਨ ਹੋਰ ਹੈ। ਸਾਨੂੰ ਸੁਣਨ ਵਾਲੇ ਲੋਕ ਵੀ ਸਾਡੇ ਵਰਗੇ ਹੀ ਆ। YouTube ਦੀ ਕਮਾਈ ਕੋਈ ਮਾਇਨੇ ਨਹੀਂ ਰੱਖਦੀ। ਜਦੋਂ ਤੁਸੀਂ ਜ਼ਮੀਰ ਮਾਰ ਕੇ ਕਿਸੇ ਦੇ ਦਸ ਹਜ਼ਾਰ ਦੇ ਸੋਫੇ ਨੂੰ ਪੰਜਾਹ ਹਜ਼ਾਰ ਦਾ ਦੱਸ ਕੇ ਕਿਸੇ ਨੂੰ ਕਿਸੇ ਦਾ ਜੜ੍ਹਾਂ 'ਚ ਬਹਿੰਦੇ ਹੋ ਨਾ, ਉਹ ਉਹਨਾਂ ਗੱਡੀਆਂ ਤੇ ਚੜਿਆ, ਕਿਉਂਕਿ ਇਹ ਦਲਾਲੀ ਆ। ਦਲਾਲ ਅਤੇ ਦੱਲਾ ਸ਼ਬਦ ਇੱਕੋ ਜਿਹੇ ਆ। ਤੁਹਾਡੀ ਦਲਾਲੀ ਕਿਸੇ ਗਰੀਬ ਨੂੰ ਮਰਵਾ ਗਈ, ਕਿਸੇ ਦੀ ਮਿੱਟੀ ਤੁਸੀਂ ਸੋਨਾ ਬਣਾ ਕੇ ਦੱਸਤੀ, ਤੇ ਕੋਈ ਗਰੀਬ ਕਿਰਤੀ ਬੰਦਾ ਕੋਈ ਉਸ ਮਿੱਟੀ ਨੂੰ ਸੋਨਾ ਸਮਝ ਕੇ ਤੁਹਾਡੇ ਵਰਗੇ ਤੇ ਭਰੋਸਾ ਕਰਕੇ ਲੈ ਗਿਆ, ਤੇ ਤੁਸੀਂ ਇਹ ਵੇਖ ਲਿਓ ਵੀ ਤੁਸੀਂ ਕੀ ਮਹਿਸੂਸ ਕਰੋਗੇ ਆਪਣੇ ਆਪ ਨੂੰ। ਮੇਰੇ ਨਾਲ ਕੋਈ ਯੂਟਿਊਬਰ ਸੰਪਰਕ ਨਾ ਕਰਿਆ ਕਰੋ, ਮੈਂ ਕਿਸੇ ਨੂੰ ਇੰਟਰਵਿਊ ਨਹੀਂ ਦਿੰਦਾ, ਕੋਈ ਮੇਰੇ ਨਾਲ ਪ੍ਰਮੋਸ਼ਨ ਵਾਲਾ ਸੰਪਰਕ ਨਾ ਕਰੋ। ਨਾ ਮੈਂ ਇਹੋ ਜਿਹਾ ਕੰਮ ਅੱਜ ਕੀਤਾ, ਨਾ ਮੈਂ ਕੱਲ੍ਹ ਕਰਾਂ। ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਨੇ, ਮੈਂ ਕਦੇ ਉਹਨਾਂ ਦੀ ਉਹਨਾਂ ਨੂੰ ਉਹਨਾਂ ਦਾ ਭਰੋਸਾ ਨਹੀਂ ਟੁੱਟਣ ਦੇਊਂਗਾ, ਤੇ ਕਦੇ ਵੀ ਇਹੋ ਜਿਹਾ ਕੰਮ ਮੇਰੇ ਤੋਂ ਉਹ ਵਿਚਾਰੇ ਉਮੀਦ ਨਾ ਕਰਨ ਕਿ ਮੈਂ ਕਿਸੇ ਬੀਜੇਪੀ ਚ ਉਹਦੇ ਚ ਇਹਦੇ ਚ ਜਾ ਵੜੂੰਗਾ। ਹਾਂ, ਮੈਂ ਭਗਵੰਤ ਮਾਨ ਦੀ ਨਿੱਜੀ ਤੌਰ ਤੇ ਕਦਰ ਕਰਦਾ, ਮੈਂ ਉਹਦੀ ਬਹੁਤ ਇੱਜ਼ਤ ਕਰਦਾ। ਉਹ ਦੋ ਘਟਨਾਵਾਂ, ਇੱਕ ਜਦੋਂ ਇਹ ਜਲਾਲਾਬਾਦ ਤੋਂ ਐਮ ਐਲ ਏ ਖੜ੍ਹੇ ਆ, ਇੱਕ ਡੇਰੇ ਨਾਲ ਸੰਬੰਧਿਤ ਸੀ। ਇਸ ਬੰਦੇ ਨੇ ਜਦੋਂ ਕਿਹਾ ਕਿ ਹਰ ਜਾਣਾ ਮਨਜ਼ੂਰ ਹੈ, ਡੇਰੇ ਦੀ ਮਦਦ ਨਹੀਂ ਲੈਣੀ। ਦੂਸਰੀ ਘਟਨਾ, ਮੇਰੇ ਰੱਬ ਵਰਗਾ ਵੀਰ ਅੱਜ ਸੁਰਗਾਂ 'ਚ ਬੈਠਾ ਰਾਜ ਬਰਾੜ ਮੱਲ ਕੇ, ਕਿਉਂਕਿ ਮੈਂ ਗਾਇਕੀ ਲਾਈਨ ਦੇ ਵਿੱਚ ਰਿਹਾ, ਸਾਡੀ ਤਿੰਨ ਚਾਰ ਕਲਾਕਾਰਾਂ ਦਾ ਬਹੁਤ ਸਾਡਾ ਚੰਗਾ ਗਰੁੱਪ ਸੀ। ਜੋ ਗੁਣ ਇਹਨੇ ਰਾਜ ਬਰਾੜ ਦਾ ਜਦੋਂ ਫਿਲਮ 'ਚ ਘਾਟਾ ਪੈਂਦਾ, ਜੋ ਭਗਵੰਤ ਮਾਨ ਨੇ ਉਹ ਗੁਣ ਕੀਤਾ, ਮੇਰੀਆਂ ਨਜ਼ਰਾਂ ਦੇ ਵਿੱਚ ਉਸ ਵੇਲੇ ਇਸ ਬੰਦੇ ਦਾ ਕੱਦ ਬਹੁਤ ਉੱਚਾ ਹੋ ਗਿਆ। ਤੇ ਜਿਹੜੇ ਲੋਕ ਇਹਦੇ ਬਾਰੇ ਆਹ ਘਟੀਆਂ ਜਿਹੀਆਂ ਗੱਲਾਂ ਕਰਦੇ ਨਾ ਵੀ ਇਹ ਲੱਖ ਰੁਪਏ ਦੇ ਬੂਟ ਪਾ ਲੈਂਦਾ ਜੀ, ਉਹ ਪਾ ਲੈਂਦਾ, ਤੇ ਮੈਂ ਤੁਹਾਨੂੰ ਟੀ ਸੀਰੀਅਸ ਕੰਪਨੀ ਦੀ ਕਮਾਈ ਦਿਖਾਉਣਾ ਇਹਦੀ ਉੱਨੀ ਸੌ ਛਿਆਨਵੇਂ ਦੀ, ਉੱਨੀ ਸੌ ਇਕਾਨਵੇਂ ਤੋਂ ਛਿਆਨਵੇਂ ਦੀ, ਜਦੋਂ ਸਰਦੂਲ ਸਿਕੰਦਰ ਦੀ ਟੇਪ ਆਈ ਸੀ ਫੁੱਲਾਂ ਦੀ ਇਹ ਕੱਚੀਏ ਵਪਾਰ ਨੇ, ਉਹਨੇ ਰਿਕਾਰਡ ਤੋੜਤੇ ਸੀ। ਜਦੋਂ ਭਗਵੰਤ ਮਾਨ ਦੀ ਆਉਂਦੀ ਆ ਗੋਭੀ ਦੀ ਇਹ ਕੱਚੀਏ ਵਪਾਰ ਨੇ, ਸਰਦੂਲ ਸਿਕੰਦਰ ਦੀ ਟੇਪ ਤੋਂ ਤਿੰਨ ਗੁਣਾ ਜ਼ਿਆਦਾ ਟੇਪ ਵਿਕੀ ਸੀ। ਔਰ ਟੀ ਸੀਰੀਅਸ ਕੰਪਨੀ ਦਾ ਸਭ ਤੋਂ ਮਹਿੰਗਾ ਕਲਾਕਾਰ ਸੀ ਉਸ ਵੇਲੇ, ਤੇ ਉਸ ਵੇਲੇ ਸੋਨੀ ਟੀਵੀ ਦਾ ਸਭ ਤੋਂ ਬੈਸਟ ਪਰਫਾਰਮੈਂਸ ਸੀ ਭਗਵੰਤ ਮਾਨ। ਕੋਈ ਛੋਟੀ ਮੋਟੀ ਗੱਲ ਸੀ? ਆ ਤੁਹਾਨੂੰ ਮੈਂ ਦਿਖਾਉਣਾ ਕਮਾਈ ਕੀ ਸੀ ਬਿਲੀਅਨ ਚ ਉੱਨੀ ਸੌ ਪਚਾਨਵੇਂ ਛਿਆਨਵੇਂ ਚ। ਉਹ ਯਾਰ ਉਹੋ ਜਿਹੇ ਬੰਦੇ ਤੋਂ ਤੁਸੀਂ ਐਲੀਗੇਸ਼ਨ ਕੀ ਲਾ ਕੇ ਕਰੋਗੇ? ਆਹ ਲੈ ਦੇਖ ਲਓ ਮੇਰੀ, ਇਹ ਮੈਂ ਨਹੀਂ, ਇਹ ਵੀ ਮੈਂ ਆਪਦੇ ਕੋਲੋਂ ਨਹੀਂ, ਚੱਕ ਲਿਓ ਤੁਸੀਂ ਵੀ ਗੂਗਲ ਤੇ ਚੈੱਕ ਕਰ ਲਿਓ, ਟੀ ਸੀਰੀਅਸ ਕੰਪਨੀ ਦੀ ਵੈਬਸਾਈਟ ਤੇ ਪਿਆ ਆ, ਦੇਖ ਲਿਓ। ਆ ਟੀ ਸੀਰੀਅਸ ਦੀ ਵੈਬਸਾਈਟ ਤੇ ਪਿਆ, ਦੇਖ ਲਓ, ਪੜ੍ਹ ਲਓ।
ਉਸ ਵੇਲੇ ਸਭ ਤੋਂ ਮਹਿੰਗਾ ਕਲਾਕਾਰ ਸੀ ਟੀ ਸੀਰੀਜ਼ ਕੰਪਨੀ ਦਾ। ਐਵੇਂ ਇਲਜ਼ਾਮ ਲਾਉਣ ਲੱਗੇ, ਯਾਰ ਕੁਝ ਦੇਖ ਲਿਆ ਕਰੋ ਉਹਨੇ। ਪਰ ਇਹ ਹੈ ਵੀ ਜਿੰਨੀਆਂ ਕੁ ਉਹਦੇ ਬਾਰੇ ਮੈਂ ਜਾਣਦਾ ਵੀ ਉਹਨੇ ਬੰਬੇ ਕੀ ਇਸ ਹਾਲੀਵੁੱਡ, ਬਾਲੀਵੁੱਡ, ਬਾਲੀਵੁੱਡ ਤੱਕ ਜਾ ਕੇ ਵੀ ਉਸ ਬੰਦੇ ਚੋਂ ਸੁਨਾਮ ਅਤੇ ਸਤੌਜ ਨਹੀਂ ਨਿਕਲਿਆ। ਮੇਰਾ ਕੋਈ ਪਾਰਟੀ ਨਾਲ ਲੈਣਾ ਦੇਣਾ ਨਹੀਂ, ਮੇਰਾ ਕਿਸੇ ਦੇ ਨਾਲ ਨਹੀਂ। ਮੈਂ ਭਗਵੰਤ ਮਾਨ ਦੀ ਇਹ ਦੋ ਤਿੰਨ ਗੱਲਾਂ ਕਰਕੇ ਜਿਹੜੀਆਂ ਹੈਗੀਆਂ, ਉਹ ਚੰਗਾ ਇਨਸਾਨ ਹੈ ਤੇ ਜਿਹੜੀ ਚੀਜ਼ ਅੱਖੀਂ ਦੇਖੀ ਹੁੰਦੀ ਹੈ ਉਹ ਤੇ ਫਿਰ ਇਸ ਇਹੋ ਜਿਹੇ ਬੰਦੇ ਤੇ ਬਹੁਤ ਵੱਡੀ ਅਮਾਉਂਟ ਸੀ ਜਿਹੜੀ ਰਾਜ ਬਰਾੜ ਦੀ ਫਿਲਮ ਦੇ ਵਿੱਚ ਜਦੋਂ ਘਾਟਾ ਇੰਨਾ ਪਿਆ ਤੇ ਇਸ ਇਨਸਾਨ ਦੇ ਵੱਲੋਂ ਉਹਨੂੰ ਹੌਸਲਾ ਦਿੱਤਾ ਗਿਆ। ਔਰ ਉਹ 'ਚ ਅਗਲੀ ਵੀਡੀਓ ਕਰਾਂਗੇ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਇਸ ਕਰਕੇ ਉਸ ਬੰਦੇ ਦੀ ਮੈਂ ਕਦਰ ਕਰਦਾ। ਇੱਕ ਚੰਗਾ ਇਨਸਾਨ ਹੈ ਤੇ ਉਹਦੇ ਵਿੱਚ ਇਨਸਾਨੀਅਤ ਹੈ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।